ਧੰਨ ਵਾਹਿਗੁਰੂ ਸਾਹਿਬ ਜੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਤੇਗ ਬਹਾਦਰ ਸਿਮਰੇ ਕਰ ਨੌ ਨਿਧ ਆਵੈ ਥਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਜੁਗੋ ਜੁਗ ਅਟਲ ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਪਰਮੇਸ਼ਰ ਜੀ ਦਾ ਹਿਰਦਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਆਓ ਨੌਵੇਂ ਪਾਤਸ਼ਾਹ ਧਰਮ ਨੂੰ ਬਚਾਉਣ ਦੇ ਲਈ, ਸ਼ਹਾਦਤ ਦੇਣ ਦੇ ਲਈ ਤੇਗ ਦੇ ਧਨੀ, ਪਿਆਰ, ਵੈਰਾਗ ਅਤੇ ਅਨੁਰਾਗ ਦੀ ਮੂਰਤ, ਸ਼ਰਨ ਆਇਆਂ ਦੇ ਰਾਖੇ, ਮਹਾਨ ਤਪਸਵੀ, ਹਿੰਦ ਦੀ ਚਾਦਰ, ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਇਹਨਾਂ ਦੇ ਲਾਡਲੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਬਾਰੇ ਕੁਝ ਸਮੇਂ ਨੂੰ ਸੰਕੋਚਦੇ ਹੋਏ ਆਪਾਂ ਵਿਚਾਰਾਂ ਦੀ ਸਾਂਝ ਪਾਈਏ। ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਦਾਸ ਨੂੰ ਬਖਸ਼ੋ ਆਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਬਖਸ਼ੋ ਆਸੀਸ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੀ ਬਾਬਤ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੀ ਝੰਡੀ ਦੀ ਵਾਰ ਦੇ ਵਿੱਚੋਂ ਪਹਿਲੀ ਕਹਿ ਕੇ ਉਹਨਾਂ ਦੀ ਸਿਫਤ ਕਰਕੇ ਗਏ ਨੇ ਕਿ ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਹੁਣ ਜਿਸ ਸਮੇਂ ਤੇਗ ਦੇ ਧਨੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਆਗਮਨ ਹੁੰਦਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਸੁਪੁੱਤਰ ਨੇ, ਤਾਂ ਉਸ ਸਮੇਂ ਮਾਤਾ ਨਾਨਕੀ ਜੀ ਉਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੇ ਅੰਮ੍ਰਿਤ ਵੇਲੇ ਦਾ ਸਮਾਂ ਸੀ। ਗੁਰੂ ਕੇ ਲਾਡਲੇ ਕੀਰਤਨੀਏ ਸਿੱਖ ਗੁਰੂ ਕੇ ਪਿਆਰੇ ਆਸਾ ਜੀ ਦੀ ਵਾਰ ਦਾ ਕੀਰਤਨ ਕਰ ਰਹੇ ਸੀ। ਸਤਿਗੁਰਾਂ ਨੂੰ ਸੁਨੇਹਾ ਮਿਲਿਆ ਤਾਂ ਸਤਿਗੁਰੂ ਜਦੋਂ ਆਸਾ ਦੀ ਵਾਰ ਸਮਾਪਤ ਹੋਈ, ਸਤਿਗੁਰੂ ਪਹੁੰਚੇ। ਹੁਣ ਸੁਪੁੱਤਰ ਨੇ ਇਹਨਾਂ ਦੇ, ਤਾਂ ਇਹਨਾਂ ਨੇ ਆਪਣੇ ਲਾਡਲੇ ਪੁੱਤਰ ਨੂੰ ਪਿਆਰ ਵੀ ਦਿੱਤਾ, ਸਿਰ ਵੀ ਝੁਕਾਇਆ। ਤਾਂ ਜਦੋਂ ਸਿਰ ਝੁਕਾਇਆ, ਅਦਬ ਸਤਿਕਾਰ ਕੀਤਾ, ਤਾਂ ਸਤਿਗੁਰਾਂ ਨੂੰ ਭਾਈ ਬਿਧੀ ਚੰਦ ਜੀ ਨੇ ਸਵਾਲ ਕੀਤਾ ਸੀ ਕਿ ਸਤਿਗੁਰੂ, ਤੁਸੀਂ ਕਹਿੰਦੇ ਹੋ ਕਿ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ, ਤੁਸੀਂ ਇਹਨਾਂ ਦੇ ਅੱਗੇ ਸੀਸ ਝੁਕਾਇਆ। ਇਹ ਕਹਿੰਦੇ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜੀ ਇਹਦੇ ਸੀਸ ਦੀ ਕਿਤਨੀ ਵੱਡੀ ਕੀਮਤ ਪੈਣੀ ਹੈ, ਕਿ ਇਹ ਉਹ ਬਲੀ ਮਹਾਬਲੀ ਯੋਧਾ ਹੈ ਕਿ ਆਪਣੇ ਸੀਸ ਨੂੰ ਦੂਜਿਆਂ ਦੇ ਧਰਮ ਦੀ ਚਾਦਰ ਬਣਾ ਦੇਵੇਗਾ। ਤਾਂ ਉਸ ਤੋਂ ਬਾਅਦ ਸੰਗਤ ਜੀ, ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ। ਬਾਕੀ ਕਰਤਾਰਪੁਰ ਸਾਹਿਬ ਦੀ ਜੰਗ ਦੇ ਵਿੱਚ ਉਹਨਾਂ ਨੂੰ ਤੇਗ ਮੱਲ ਤੋਂ ਤੇਗ ਬਹਾਦਰ ਦਾ ਖਿਤਾਬ ਦਿੱਤਾ। ਸਮਾਂ ਬਤੀਤ ਹੋਇਆ। ਸਮਾਂ ਬਤੀਤ ਹੁੰਦਿਆਂ ਜਦੋਂ ਰੱਬ ਦੇ ਨਾਲ ਕੋਈ ਜੁੜਦਾ ਹੈ, ਰੱਬ ਦੇ ਨਾਲ ਮੁਹੱਬਤ ਬਣਦੀ ਹੈ, ਤਾਂ ਲਾਜ਼ਮੀ ਹੈ ਸੰਗਤ ਜੀ, ਤਾਂ ਉਦੋਂ ਫਿਰ ਜਿਹੜੇ ਸਭ ਤੋਂ ਪਹਿਲਾਂ ਤਾਂ ਆਪਣੇ ਹੁੰਦੇ ਨੇ ਕਰਦੇ, ਜਿਹੜੇ ਕਿ ਇਹ ਸੱਚ ਕਿਉਂ ਬੋਲਦਾ ਅਤੇ ਇਹ ਰੱਬ ਦੇ ਦਰ ਦੀ ਕਿਉਂ ਗੱਲ ਕਰਦਾ। ਧਾਰਮਿਕ ਮੁਤਾਬਕ ਤੁਸੀਂ ਚੱਲੋ, ਜਿਹੜਾ ਨਹੀਂ ਜਾਂਦਾ ਤਾਂ ਉਹਨੇ ਤੁਹਾਡੇ ਨਾਲ ਅੰਦਰ ਅੰਦਰ ਖੁੰਦਕ ਪੈਦਾ ਹੋ ਜਾਏਗੀ, ਭਾਵੇਂ ਮਾਂ-ਬਾਪ ਨੇ, ਭਾਵੇਂ ਭੈਣ ਭਰਾ ਨੇ। ਤਾਂ ਹੁਣ ਇਹਨਾਂ ਦੇ ਨਾਲ ਪਰਿਵਾਰ ਦੇ ਵਿੱਚ ਇਹੀ ਹੋਇਆ, ਖੁੰਦਕ ਸ਼ੁਰੂ ਹੋ ਗਈ। ਜਦੋਂ ਚਾਚੇ ਤਾਏ ਦੇ ਪੁੱਤਰ ਨੇ ਉਹਨਾਂ ਨੂੰ ਖੁੰਦਕ ਸ਼ੁਰੂ ਹੋਈ ਸੀ, ਉਹ ਕਾਫੀ ਲੰਮਾ ਸਮਾਂ ਹੋਇਆ, ਉਹ ਬਾਅਦ ਦੇ ਵਿੱਚ ਹੈ। ਪਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਨੰਦਪੁਰ ਸਾਹਿਬ ਵਸਾਉਂਦੇ ਨੇ, ਕਾਫੀਆਂ ਨੇ ਸਹਿਯੋਗ ਵੀ ਦਿੱਤਾ, ਕਾਫੀਆਂ ਨੇ, ਪਹਾੜੀ ਰਾਜਿਆਂ ਨੇ ਅੰਦਰ ਕੁਝ ਹੋਰ ਰੱਖੇ ਆ ਅਤੇ ਬਾਹਰ ਦੀ ਬਿਰਤੀ ਕੁਝ ਹੋਰ ਰਹੀ ਉਹਨਾਂ ਦੀ। ਤਾਂ ਸਾਰਾ ਕੁਝ ਹੋਇਆ ਅਨੰਦਪੁਰ ਸਾਹਿਬ, ਆਨੰਦ ਇੱਥੇ ਸਤਿਗੁਰੂ ਵਰਸਾਉਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਦੇ ਨਾਲ। ਹੁਣ ਇਸ ਸਮੇਂ ਇੱਥੇ ਦਾ ਜਿਹੜਾ ਹਿੰਦੁਸਤਾਨ ਦਾ ਰਾਜਾ ਹੈ, ਜਿਹੜਾ ਬੜਾ ਤਕੱਬਰੀ ਬਾਦਸ਼ਾਹ ਹੈ, ਬੜਾ ਅਹੰਕਾਰੀ ਬਾਦਸ਼ਾਹ ਹੈ, ਔਰੰਗਜ਼ੇਬ।
ਤਖਤ ਤੇ ਤਾਂ ਪਹਿਲਾਂ ਵੀ ਬੈਠਾ ਸੀ, ਪਰ ਹੁਣ ਇਹਨੂੰ ਜਦੋਂ ਖਬਰਾਂ ਮਿਲਦੀਆਂ ਨੇ ਪਹਾੜੀ ਰਾਜਿਆਂ ਵੱਲੋਂ ਅਤੇ ਜਿਹੜੇ ਇਧਰ ਦੇ ਰਾਜੇ ਸੀ ਉਹ ਖਬਰਾਂ ਦੇ ਰਹੇ ਨੇ, ਕਹਿੰਦੇ ਇੱਕ ਅਨੰਦਪੁਰ ਸਾਹਿਬ ਦੀ ਨਗਰੀ ਸਾਡੇ ਇੱਥੇ ਰਿਆਸਤ ਪੈਂਦੀ ਹੈ ਸਾਡੀ, ਤਾਂ ਇੱਥੇ ਇਹਨਾਂ ਨੇ ਕਬਜ਼ਾ ਕਰ ਲਿਆ ਕਿ ਤਾਂ ਇੱਥੇ ਕੀ ਇਸਲਾਮ ਕੀ ਹਿੰਦੂ ਧਰਮ ਬਹੁਤੇ ਆ ਕੇ ਕਹਿੰਦੇ ਇੱਥੇ ਵਸਦੇ ਨੇ। ਤਾਂ ਹੁਣ ਉਹ ਜਿਹੜੀ ਜ਼ਮੀਨ ਸੀ ਸਤਿਗੁਰਾਂ ਨੇ ਮੁੱਲ ਖਰੀਦੀ ਸੀ, ਤਾਂ ਔਰੰਗਜ਼ੇਬ ਨੇ ਇਧਰ ਬਹੁਤਾ ਧਿਆਨ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਇਹਨੇ ਪਤਾ ਸੀ ਕਸ਼ਮੀਰ ਦੇ ਵੱਲ ਅਤੇ ਜਿਤਨੇ ਇਹਨਾਂ ਦੇ ਪੁਰਾਤਨ ਮੰਦਰ ਸੀ ਉਹਨਾਂ ਮੰਦਰਾਂ ਨੂੰ ਢਾਉਣਾ ਸ਼ੁਰੂ ਕਰ ਦਿੱਤਾ, ਮੂਰਤੀਆਂ ਦੀ ਭੰਨ ਤੋੜ ਸ਼ੁਰੂ ਕਰ ਲਈ ਕਰ ਦਿੱਤੀ। ਅਤੇ ਇਸ ਸਮੇਂ ਦੇ ਵਿੱਚ ਜਿਹੜੇ ਜਲਾਦ ਲੋਕ ਹੁੰਦੇ ਨੇ ਤਾਂ ਉਹਨਾਂ ਨੂੰ ਮੌਕਾ ਮਿਲ ਗਿਆ ਕਿਸੇ ਦੀ ਇੱਜ਼ਤ ਨੂੰ ਬੇਪਤ ਕਰਨਾ, ਬਹੁ ਬੇਟੀਆਂ ਨੂੰ, ਅਤੇ ਬਹੁਤ ਇਹਨਾਂ ਨੇ ਮੰਨ ਲਓ ਜਿਹੜਾ ਦੁੱਖ ਦਿੱਤਾ ਹੈ ਆਪਣਿਆਂ ਨੂੰ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਇਹ ਇੱਕ ਹੁੰਦਾ ਕਿ ਦੂਜੇ ਨਾਲ ਦੁਸ਼ਮਣੀ ਹੈ, ਇਹ ਇਸਲਾਮ ਧਰਮ ਵਾਲੇ ਕਰ ਰਹੇ ਨੇ, ਇਹਨਾਂ ਨੂੰ ਆਪਣਿਆਂ ਨੂੰ ਵੀ ਨਹੀਂ ਛੱਡਿਆ ਇਹਨਾਂ ਪਾਪੀਆਂ ਨੇ, ਉਹਨਾਂ ਨੂੰ ਵੀ ਬੜੇ ਦੁੱਖ ਦਿੱਤੇ ਨੇ ਬਹੁ ਬੇਟੀਆਂ ਦੇ ਲਈ ਅਤੇ ਇੱਜ਼ਤਾਂ ਦੀ ਬੇਪਤੀ ਕਰ ਦਿੱਤੀ। ਜਿਹੜੀ ਆ ਘਰ ਪੈਣੀਆਂ ਮਾਇਆ ਜਿਹੜੀ ਇਹਨਾਂ ਨੇ ਕਰਨੀ ਸੀ ਉਹ ਤਾਂ ਕੀਤੀ, ਅਤੇ ਬਹੁਤ ਕੁਝ ਇਹਨਾਂ ਨੇ ਕੀਤਾ ਪਾਪੀਆਂ ਨੇ। ਤਾਂ ਅਖੀਰ ਜਦੋਂ ਔਰੰਗਜ਼ੇਬ ਦੇ ਸਾਹਮਣੇ ਕੋਈ ਨਾ ਆਇਆ, ਔਰੰਗਜ਼ੇਬ ਨੇ ਮੰਦਰ ਢਾਉਂਦਾ ਗਿਆ, ਮਸੀਤਾਂ ਵਾਹਿਗੁਰੂ ਮਸੀਤਾਂ ਦਾ ਕਹਿੰਦੇ ਇੱਥੇ ਉਸਾਰੀ ਕਰਨੀ ਹੈ, ਐਦਾਂ ਇਸਲਾਮ ਧਰਮ ਵਾਲੇ ਹੋਣ। ਤਾਂ ਜਦੋਂ ਇਹਦੇ ਸਾਹਮਣੇ ਨਾ ਖਲੋਇਆ ਤਾਂ ਇਹਦਾ ਅੰਦਰ ਦਾ ਹੇਰ ਆਪਣੇ ਆਪ ਨੂੰ ਇਹਨੂੰ ਇਦਾਂ ਹੋਇਆ ਕਿ ਜਦ ਕੋਈ ਬੋਲਦਾ ਨਹੀਂ ਹੈ ਤਾਂ ਮੈਂ ਆਪਣੇ ਆਪ ਨਾਲ ਲੜਦਾ ਪਿਆ। ਤਾਂ ਇਹਨੇ ਹੋਰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ, ਜੰਜੂ ਲਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਦੇ ਜਿਹੜਾ ਅਦਬ ਸਤਿਕਾਰ ਯੋਗ ਨੇ ਹਿੰਦੂ ਵੀਰ, ਤਾਂ ਉਹਨਾਂ ਦੇ ਜੰਜੂ ਪਾਉਂਦੇ ਨੇ, ਜਨੇਊ ਉਹ ਲਾਉਣੇ ਸ਼ੁਰੂ ਕਰ ਦਿੱਤੇ। ਤਾਂ ਹੁਣ ਇੱਥੇ ਇਹਨਾਂ ਦੀ ਦੁੱਖ ਦੀ ਜਿਹੜੀ ਹੈ ਹਿੰਦੂ ਵੀਰਾਂ ਦੇ ਲਈ ਇੱਕ ਧਰਮ ਹੈ ਜਿਹੜਾ, ਹੁਣ ਕੋਈ ਜ਼ਬਰਦਸਤੀ ਦੇ ਨਾਲ ਉਹਨਾਂ ਨੂੰ ਜੰਜੂ ਲਾਇਆ ਜਾ ਰਿਹਾ ਹੈ, ਇੱਜ਼ਤਾਂ ਦੀ ਬੇਪਤੀ ਹੋ ਰਹੀ ਹੈ। ਸੋਲਾਂ ਸੂਬਿਆਂ ਦੇ ਸਮੇਤ ਕਸ਼ਮੀਰ, ਸੋਲਾਂ ਸੂਬਿਆਂ ਦੇ ਇਹਨਾਂ ਨੇ ਸਲਾਹ ਕੀਤੀ, ਕਹਿੰਦੇ ਕੀ ਕੀਤਾ ਜਾਵੇ। ਔਰੰਗਜ਼ੇਬ ਦੇ ਕੋਲ ਪੇਸ਼ ਹੋਏ, ਕਹਿੰਦੇ ਤੁਸੀਂ ਇਹਨਾਂ ਦੁੱਖ ਦੇ ਰਹੇ ਹੋ ਤਾਂ ਕੀ ਕੀਤਾ ਜਾਵੇ। ਉਹ ਕਹਿੰਦੇ ਨੇ ਜਾਂ ਤਾਂ ਸਾਡੀ ਈਨ ਮੰਨ ਲਓ ਅਤੇ ਜਾਂ ਫਿਰ ਤੁਸੀਂ ਮੌਤ ਕਬੂਲ ਕਰ ਲਓ, ਤੀਜਾ ਤੁਹਾਡੇ ਨਾਲ ਕੋਈ ਸਵਾਲ ਜਵਾਬ ਹੈ ਹੀ ਨਹੀਂ ਸਾਡਾ। ਮੌਤ ਕਬੂਲ ਕਰੋ ਜਾਂ ਸਾਡੀ ਈਨ ਮੰਨੋ, ਅਤੇ ਜੇ ਇਹ ਮੰਨੋਗੇ ਨਾਲੇ ਤੁਹਾਨੂੰ ਚੰਗਾ ਘਰ-ਬਾਰ ਦਿੱਤਾ ਜਾਵੇਗਾ, ਚੰਗੀ ਤੁਹਾਨੂੰ ਥਾਂ ਟਿਕਾਣਾ ਦਿੱਤਾ ਜਾਵੇਗਾ। ਐਦਾਂ ਲਾਲਚ ਦਿੱਤਾ ਗਿਆ। ਕੁਝ ਜਿਹੜੇ ਲੋਕ ਨੇ ਵਿਕੇ ਹਿੰਦੂ ਵੀਰਾਂ ਦੇ ਵਿੱਚ, ਅਤੇ ਕੁਝ ਜਿਹੜੇ ਸੀ ਕਿਰਪਾ ਰਾਮ ਵਰਗੇ ਜਿਨ੍ਹਾਂ ਨੇ ਮੋਰਚਾ ਚੁੱਕਿਆ, ਤਾਂ ਉਹਨਾਂ ਨੇ ਉਹਨੂੰ ਜਵਾਬ ਦੇ ਦਿੱਤਾ, ਮੋਹਲਤ ਦੇ ਦਿੱਤੀ ਛੇ ਮਹੀਨਿਆਂ ਦੀ। ਕਹਿੰਦੇ ਸਾਨੂੰ ਸਮਾਂ ਦੇ ਦਿਓ ਔਰੰਗਜ਼ੇਬ ਨੂੰ। ਤਾਂ ਔਰੰਗਜ਼ੇਬ ਨੂੰ ਸਮਾਂ ਦਿੱਤਾ ਛੇ ਮਹੀਨਿਆਂ ਦਾ ਸਮਾਂ ਲਿਆ, ਕਹਿੰਦੇ ਛੇ ਮਹੀਨਿਆਂ ਬਾਅਦ ਅਸੀਂ ਤੁਹਾਡੇ ਪੇਸ਼ ਆਪਣੇ ਆਪ ਹੀ ਹੋ ਜਾਵਾਂਗੇ, ਜਾਂ ਤਾਂ ਅਸੀਂ ਧਰਮ ਬਦਲ ਲਵਾਂਗੇ ਜਾਂ ਆਪਣੇ ਆਪ ਨੂੰ ਖਤਮ ਕਰ ਲਵਾਂਗੇ। ਸਾਡੇ ਕੋਲ ਵੈਸੇ ਇਹੀ ਹੀਲਾ ਹੈ, ਤੁਸੀਂ ਵੀ ਸਾਨੂੰ ਖਤਮ ਕਰਨਾ ਹੈ ਜੇ ਅਸੀਂ ਤੁਹਾਨੂੰ ਜਵਾਬ ਦੇਣਾ ਹੈ।
ਇਸ ਤਰੀਕੇ ਦੇ ਨਾਲ ਕਿਰਪਾ ਰਾਮ ਨੇ ਮੋਰਚਾ ਸਾਂਭਿਆ। ਸੋਲਾਂ ਸੂਬਿਆਂ ਦਾ ਜਿਹੜਾ ਇਹ ਇਹਨੂੰ ਮੁਖੀ ਬਣਾਇਆ ਉਹਨਾਂ ਨੇ, ਹਿੰਦੂ ਵੀਰਾਂ ਨੇ। ਬੜੇ ਇਹ ਧਰਮ ਨੂੰ ਬਚਣ ਵਾਲੇ ਸੀ, ਸਕੋਲਰ ਸੀ, ਵਿਦਵਾਨ ਸੀ। ਤਾਂ ਜਿਸ ਸਮੇਂ ਇਹਨਾਂ ਦੇ ਸਾਰਾ ਕੁਝ ਹੋਇਆ, ਇਹਨਾਂ ਦੇ ਪੱਲੇ ਕੁਝ ਨਾ ਲੱਗਿਆ। ਕਦੇ ਕਿਸੇ ਮੰਦਰ ਗਏ, ਕਦੇ ਇਹਨਾਂ ਨੇ ਧੂਫਾਂ ਧੁਖਾਈਆਂ, ਕਦੇ ਜੋਤਾਂ ਲਾਈਆਂ, ਬਹੁਤ ਕੁਝ ਇਹਨਾਂ ਨੇ ਕੀਤਾ, ਪਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਵੀ ਗੱਲ ਨਹੀਂ ਆਈ ਕਿ ਕੀਤਾ ਕੀ ਜਾਵੇ। ਲੰਘਦਿਆਂ ਛੇ ਮਹੀਨੇ ਲੰਘੇ, ਸਾਢੇ ਪੰਜ ਮਹੀਨੇ ਲੰਘੇ, ਕੁਝ ਦਿਨ ਗਿਣਤੀ ਦੇ ਰਹਿ ਗਏ। ਤਾਂ ਜਦੋਂ ਕਿਰਪਾ ਰਾਮ ਜੀ ਦੇ ਮਤਲਬ ਚੇਨ ਦੇ ਵਿੱਚ ਇੱਕੋ ਹੀ ਗੱਲ ਆਉਂਦੀ ਹੈ, ਕਹਿੰਦੇ ਸੁਪਨਾ ਆਇਆ ਸੁੱਤੇ ਪਿਆਂ ਨੂੰ, ਕਹਿੰਦੇ ਜੇ ਤੁਹਾਡੇ ਧਰਮ ਨੂੰ ਬਚਾਇਆ ਜਾ ਸਕਦਾ, ਗੁਰੂ ਨਾਨਕ ਦੇਵ ਮਹਾਰਾਜ ਦੇ ਲਾਡਲੇ ਵਾਰਸ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਚਲੇ ਜਾਓ ਤਾਂ ਤੁਹਾਡੇ ਧਰਮ ਵੀ ਬਚ ਜਾਏਗਾ, ਤੁਹਾਡੀਆਂ ਇੱਜ਼ਤਾਂ ਵੀ ਮਹਿਫੂਜ਼ ਹੋ ਜਾਣਗੀਆਂ। ਤਾਂ ਇਹਨਾਂ ਨੇ ਬਿਨਾਂ ਸੋਚੇ ਸਮਝੇ ਸੋਲਾਂ ਸੂਬਿਆਂ ਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਕੁਦਰਤੀ ਉਦੋਂ ਨੌ ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੀ, ਅਤੇ ਇੱਥੇ ਆਏ। ਜਦੋਂ ਸਾਰਾ ਇਕੱਠ ਹੋਇਆ, ਸਾਰੇ ਆਏ ਨੇ ਨੌ ਸੂਬਿਆਂ ਦੇ, ਇਹਨਾਂ ਨੇ ਤਰਲਾ ਕੀਤਾ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ, ਭਾਈ ਜਿਹੜਾ ਤੁਹਾਡਾ ਇਹ ਧਰਮਾਂ ਦੀ ਬੇਪਤੀ ਹੋ ਰਹੀ ਹੈ, ਤੁਹਾਡੀ ਬੇਪਤੀ ਹੋ ਰਹੀ ਹੈ, ਤੁਹਾਡੇ ਧਰਮਾਂ ਦਾ ਨਿਰਾਦਰ ਕੀਤਾ ਜਾ ਰਿਹਾ, ਕਹਿੰਦੇ ਕੋਈ ਮਹਾਬਲੀ ਜੇ ਆਪਣਾ ਬਲਿਦਾਨ ਦੇਵੇ, ਸੀਸ ਦੇਵੇ ਤਾਂ ਹੋ ਸਕਦਾ। ਤਾਂ ਫਿਰ ਉਹਨਾਂ ਨੇ ਕਿਹਾ, ਕਹਿੰਦੇ ਇੱਥੇ ਮਹਾਬਲੀ ਸੂਰਮਾ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਕਹਿਣ ਲੱਗੇ, ਦਸਵੇਂ ਪਾਤਸ਼ਾਹ ਕਹਿੰਦੇ ਤੁਹਾਡੇ ਤੋਂ ਵੱਡਾ ਕੌਣ ਹੈ? ਉਹ ਕਹਿਣ ਲੱਗੇ, ਪੁੱਤਰ ਜੀ ਵੇਖੋ, ਤੁਹਾਡੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ ਹੈ, ਅਤੇ ਜਿਨ੍ਹਾਂ ਦੇ ਪਿਰ ਤੋਂ ਸਿਰ ਤੋਂ ਪਿਤਾ ਦਾ ਸਾਇਆ ਉੱਠ ਜੇ, ਉਹਨਾਂ ਲਈ ਇੱਕ ਸਵਾਸ ਲੈਣਾ ਵੀ ਮੁਸ਼ਕਲ ਹੋ ਜਾਂਦਾ ਹੈ, ਇੱਕ ਕਦਮ ਪੁੱਟਣਾ ਜ਼ਿੰਦਗੀ ਦੇ ਵਿੱਚ ਮੁਸ਼ਕਲ ਹੋ ਜਾਂਦਾ ਹੈ, ਜਿਨ੍ਹਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜੇ। ਕਿੱਦਾਂ ਕਰੋਗੇ? ਤੁਹਾਡੇ ਤਾਂ ਸਾਡੇ ਤਾਂ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਖਤ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਗੋਬਿੰਦ ਰਾਏ ਜੀ ਨੇ, ਦਸਵੇਂ ਪਾਤਸ਼ਾਹ ਨੇ ਫਿਰ ਕਿਹਾ, ਕਹਿੰਦੇ ਤੁਹਾਡੇ ਤੋਂ ਵੱਡਾ ਮਹਾਬਲੀ ਯੋਧਾ ਕੋਈ ਨਹੀਂ ਹੈ। ਤਾਂ ਉਸ ਸਮੇਂ ਮੰਨ ਲਓ ਸਮਾਂ ਬਣਿਆ, ਤਾਂ ਇਹਨਾਂ ਨੇ ਆਗਿਆ ਲਈ, ਮਾਤਾ ਗੁਜਰ ਕੌਰ ਜੀ ਤੋਂ ਆਗਿਆ ਲਈ। ਤਾਂ ਜਦੋਂ ਆਗਿਆ ਲੈ ਕੇ ਇਹਨਾਂ ਦੇ ਨਾਲ ਤਿੰਨ ਸੇਵਕ ਚੱਲੇ ਨੇ, ਇਤਿਹਾਸ ਕਾਫੀ ਹੈ, ਆਪਣੇ ਕੋਲ ਸਮਾਂ ਨਹੀਂ ਹੈ ਇਤਨਾ। ਤਾਂ ਜਦੋਂ ਚੱਲੇ ਨੇ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਗੁਰੂ ਗੋ ਤੇਗ ਬਹਾਦਰ ਮਹਾਰਾਜ ਜੀ। ਤਾਂ ਇਹਨਾਂ ਨੇ ਇੱਕ ਸਵਾਲ, ਇਹਨਾਂ ਨੇ ਇੱਕ ਬਚਨ ਕਿਹਾ ਸੀ ਉਹਨਾਂ ਨੂੰ ਜਿਹੜੇ ਆਏ ਸੀ ਕਿ ਸਾਡੀ ਰੱਖਿਆ ਕਰੋ। ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਐਦਾਂ ਕਹਿ ਦਿਓ ਜਾ ਕੇ, ਕਿ ਗੁਰੂ ਗੋ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ, ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ, ਕਹਿੰਦੇ ਉਹਨਾਂ ਨੂੰ ਇਨ ਕਬੂਲ ਕਰਵਾ ਲਓ, ਆਪਣੇ ਅਸੀਂ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਣੀ, ਅਸੀਂ ਆਪਣੇ ਆਪ ਤੁਹਾਡੇ ਧਰਮ ਦੇ ਮੁਤਾਬਕ ਆ ਜਾਵਾਂਗੇ। ਐਦਾਂ ਉਹਨੇ ਕਹਿ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਇਤਨਾ ਵਿਸ਼ਵਾਸ ਹੋ ਗਿਆ ਇਹਨਾਂ ਨੂੰ, ਇਹ ਵੀ ਆਏ ਬੇਖੌਫ ਆਪਣੇ ਘਰਾਂ ਦੇ ਵਿੱਚ ਸੁੱਤੇ ਨੇ, ਆਰਾਮ ਦੀ ਨੀਂਦ ਸੁੱਤੇ ਨੇ ਕਿ ਸਾਡਾ ਧਰਮ ਅਤੇ ਸਾਡੀ ਇੱਜ਼ਤਾਂ ਦੀ ਜਿਹੜੇ ਰਾਖੇ ਹੁਣ ਉਹ ਬਣਨਗੇ। ਬਚਨ ਹੋਇਆ, ਸਮਾਂ ਆਇਆ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ। ਹੁਣ ਇੱਥੇ ਜਦੋਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਉੱਥੇ ਇਹਨਾਂ ਨੂੰ ਇਹ ਕਿਹਾ ਗਿਆ, ਈਨ ਕਬੂਲ ਕਰ ਲਓ ਜਾਂ ਸਾਡਾ ਇਸਲਾਮ ਧਰਮ ਕਬੂਲ ਕਰੋ ਜਾਂ ਫਿਰ ਤੁਸੀਂ ਕੋਈ ਕਰਾਮਾਤ ਵਿਖਾਓ। ਸਤਿਗੁਰੂ ਕਹਿੰਦੇ ਅਸੀਂ ਤੁਹਾਡੀਆਂ ਦੋਵੇਂ ਗੱਲਾਂ ਨਹੀਂ ਕਰਨੀਆਂ, ਨਾ ਤੁਹਾਡਾ ਇਸਲਾਮ ਧਰਮ ਕਬੂਲ ਕਰਨਾ ਹੈ ਅਤੇ ਨਾ ਅਸੀਂ ਕਰਾਮਾਤ ਵਿਖਾਉਣੀ ਹੈ। ਫਿਰ ਉਹਨਾਂ ਨੇ ਤੀਜਾ ਐਡ ਕਰ ਦਿੱਤਾ, ਜਦੋਂ ਦੁਖੀ ਹੁੰਦੇ ਗਏ ਤੀਜਾ ਐਡ ਕਰ ਦਿੱਤਾ, ਕਹਿੰਦੇ ਜਾਂ ਤੁਸੀਂ ਮੌਤ ਕਬੂਲ ਕਰੋ। ਤਾਂ ਐਦਾਂ ਗੁਰੂ ਕੇ ਲਾਡਲੇ ਸਿੱਖ ਵੀ ਆਪਣਾ ਜੋਸ਼ ਦੇ ਵਿੱਚ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵੇਖ ਕੇ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਜਵਾਬ ਦਿੰਦੇ ਸੀ। ਮੰਨ ਲਓ ਸਮਾਂ ਕਾਫੀ ਲੱਗਿਆ, ਇੱਦਾਂ ਨਹੀਂ, ਤਾਂ ਉਹਨਾਂ ਨੂੰ ਤਸੀਹੇ ਦਿੱਤੇ ਗਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਪ੍ਰੇਮ ਬੜਾ ਸੀ ਲਾਡਲੇ ਸਿੱਖਾਂ ਦਾ, ਤਾਂ ਉਹਨਾਂ ਨੂੰ ਪਾਪੀਆਂ ਨੂੰ ਇਦਾਂ ਲੱਗਿਆ ਕਿ ਜੇ ਇਹਨਾਂ ਨੂੰ ਤਸੀਹੇ ਦੇਵਾਂਗੇ ਇਹਨਾਂ ਦੇ ਗੁਰੂ ਨੂੰ ਤਾਂ ਇਹ ਮੰਨਣਗੇ। ਤਾਂ ਉਹਨਾਂ ਦੇ ਲਈ ਇੱਕ ਪਿੰਜਰਾ ਤਿਆਰ ਕੀਤਾ ਗਿਆ। ਹੁਣ ਪਿੰਜਰੇ ਦੇ ਵਿੱਚ ਤਿੱਖੇ ਸੂਹੇ ਲਾਏ ਗਏ, ਉਹਦੇ ਵਿੱਚ ਨਾ ਤਾਂ ਬੈਠਿਆ ਜਾਂਦਾ ਸੀ, ਨਾ ਖਲੋਇਆ ਜਾਂਦਾ ਸੀ ਅਤੇ ਨਾ ਲੰਮੇ ਪਿਆ ਜਾਂਦਾ ਸੀ। ਐਦਾਂ ਦਾ ਪਿੰਜਰਾ ਉਹਨਾਂ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲਈ ਪਿੰਜਰਾ ਤਿਆਰ ਕੀਤਾ। ਹੁਣ ਪਿੰਜਰੇ ਦੇ ਵਿੱਚ ਰੱਖਿਆ ਗਿਆ ਸਤਿਗੁਰਾਂ ਨੂੰ, ਉਹ ਅਕਾਲ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰੂਪ ਨੇ, ਜੋਤ ਹੈ ਉਹਨਾਂ ਦੇ ਕੋਲ ਉਹਨਾਂ ਦੀ, ਤਾਂ ਉਹਨਾਂ ਨੂੰ ਕੋਈ ਡਰ ਨਹੀਂ ਹੈ। ਉਹਨਾਂ ਨੇ ਤਿੱਖੇ ਸੂਬੇ ਲਾਏ, ਪਿੰਜਰਾ ਤਿਆਰ ਕੀਤਾ। ਤਾਂ ਉਸ ਤੋਂ ਬਾਅਦ ਇਹਨਾਂ ਪਾਪੀਆਂ ਦੇ ਇੱਥੇ ਵਸ ਨਾ ਹੋਈ, ਤਾਂ ਇਹਨਾਂ ਨੇ ਗੁਰੂ ਕੇ ਲਾਡਲੇ ਸਿੱਖਾਂ ਨੂੰ ਫਿਰ ਉਹ ਹੋ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਜਾਣਾ ਹੈ, ਇਹਨੇ ਢੰਡੋਰਾ ਉਡਾ ਦਿੱਤਾ ਪਾਪੀ ਔਰੰਗਜ਼ੇਬ ਨੇ। ਕਹਿੰਦੇ ਇਸ ਚੌਂਕ ਦੇ ਵਿੱਚ ਸਾਰਿਆਂ ਨੂੰ ਸੱਦ ਲਓ, ਜਿਹੜਾ ਨਹੀਂ ਆਇਆ ਤਾਂ ਫਿਰ ਉਹ ਦੇਖ ਲਓ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦੇਣਾ। ਲੋਕਾਂ ਨੂੰ ਡਰਾਂ ਦੇ ਨਾਲ, ਮੌਤ ਦਾ ਡਰ ਦੇ ਕੇ ਧਮਕਾ ਕੇ ਲੋਕਾਂ ਨੂੰ ਬੁਲਾਇਆ ਗਿਆ ਉਸ ਚੌਂਕ ਦੇ ਵਿੱਚ। ਕਹਿੰਦੇ ਸਾਰੇ ਜਣੇ ਇੱਥੇ ਆ ਜਾਓ। ਲੋਕ ਆਉਂਦੇ ਨੇ ਡਰਦੇ ਮਾਰੇ। ਤਾਂ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ। ਲੋਕਾਂ ਦੀਆਂ ਜਿਹੜੀਆਂ ਅੱਖਾਂ ਨੇ ਬੜੀਆਂ ਨਮ ਹੋਈਆਂ, ਪਰ ਅੰਦਰੋਂ ਤਾਂ ਬੜੀਆਂ ਧਾਹਾਂ ਨਿਕਲਦੀਆਂ ਨੇ, ਪਰ ਜ਼ਬਾਨ ਤੇ ਕਿਸੇ ਦੇ ਇੱਕ ਵੀ ਸ਼ਬਦ ਸੀ ਦਾ ਨਹੀਂ ਆਇਆ।
ਕਿ ਕੋਈ ਹਾ ਦਾ ਨਾਰਾ ਮਾਰੇ, ਕੋਈ ਤਾਂ ਕਵੇ ਹਾ ਦਾ ਨਾਰਾ ਮਾਰੇ, ਤਾਂ ਕੋਈ ਨਹੀਂ ਉੱਥੇ ਬੋਲੇਗਾ। ਆਰੇ ਦੇ ਨਾਲ ਭਾਈ ਮਤੀ ਦਾਸ ਨੂੰ ਚੀਰਿਆ ਗਿਆ ਇਹਨਾਂ ਪਾਪੀਆਂ ਵੱਲੋਂ। ਤਾਂ ਜਦੋਂ ਆਰੇ ਦੇ ਨਾਲ ਚੀਰਿਆ ਜਾਣਾ, ਉਹਨਾਂ ਨੂੰ ਪੁੱਛਿਆ ਸੀ, ਕਹਿੰਦੇ ਤੁਹਾਡੀ ਆਖਰੀ ਇੱਛਾ ਕੀ ਹੈ? ਕਹਿੰਦੇ ਸਾਡੀ ਆਖਰੀ ਇੱਛਾ ਇਹੀ ਹੈ, ਪਹਿਲੀ ਵੀ ਇੱਛਾ ਸਾਡੀ ਇਹੀ ਹੈ ਅਤੇ ਆਖਰੀ ਇੱਛਾ ਵੀ ਸਾਡੀ ਇਹੀ ਹੈ। ਕਹਿੰਦੇ ਦੱਸੋ। ਕਹਿੰਦੇ ਜੋ ਤੁਸੀਂ ਮਰਜ਼ੀ ਕਰ ਲਓ ਸਾਡੇ ਸਰੀਰ ਦੇ ਨਾਲ, ਆਰੇ ਦੇ ਨਾਲ ਚੀਰੋ, ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰ ਲਓ, ਪਰ ਆਖਰੀ ਇੱਛਾ ਸਾਡੀ ਇਹੀ ਹੈ ਕਿ ਸਾਡਾ ਮੂੰਹ ਜਿਹੜਾ ਸਾਡੇ ਗੁਰੂ ਦੇ ਵੱਲ ਹੋਵੇ, ਸਾਡੇ ਗੁਰੂ ਦਾ ਵੱਲ ਮੂੰਹ ਸਾਡੇ ਵੱਲ ਹੋਵੇ। ਪਿੰਜਰਾ ਜਿਹੜਾ ਲਿਆਂਦਾ ਜਾਂਦਾ ਸੀ ਸਤਿਗੁਰਾਂ ਦੇ ਵੱਲ ਮੂੰਹ ਕੀਤਾ ਗਿਆ, ਭਾਈ ਮਤੀ ਦਾਸ ਨੂੰ ਜਕੜਿਆ ਗਿਆ, ਉਹ ਫੱਟੀਆਂ ਦੇ ਵਿੱਚ ਜਕੜਿਆ ਗਿਆ, ਇਹ ਆਰੇ ਦੇ ਨਾਲ ਚੀਰਨਾ ਸੀ, ਤਾਂ ਉਹਨਾਂ ਦਾ ਮੂੰਹ ਉਧਰ ਕੀਤਾ ਗਿਆ। ਇੱਕ ਵੀ ਸ਼ਬਦ ਭਾਈ ਮਤੀ ਦਾਸ ਨੇ ਆਪਣੀ ਜ਼ੁਬਾਨ ਤੋਂ, ਆਪਣੀ ਰਸਨਾ ਤੋਂ ਸੀ ਦਾ ਸ਼ਬਦ ਨਹੀਂ ਉਚਾਰਿਆ, ਜਿਵੇਂ ਹਾਏ ਕਹਿ ਦਈਏ, ਸੀ ਕਹਿ ਦਈਏ। ਇਹਨਾਂ ਪਾਪੀਆਂ ਦੀਆਂ ਧਾਹਾਂ ਜ਼ਰੂਰ ਨਿਕਲਦੀਆਂ ਨੇ ਕਿ ਇਹਨਾਂ ਨੇ ਇਤਨਾ ਵੱਡਾ ਦੁੱਖ ਦੇ ਰਹੇ ਆ ਆਰੇ ਦੇ ਨਾਲ, ਅੱਜ ਤੱਕ ਇਹ ਨਹੀਂ ਹੋਇਆ। ਬੇਸ਼ੱਕ ਜਿਹੜਾ ਯਹੂਦੀਆਂ ਦਾ ਧਰਮ ਹੈ ਉਹਨਾਂ ਨੂੰ ਚਿਮਨੀਆਂ ਦੇ ਵਿੱਚ ਪਾ ਕੇ ਸਾੜਿਆ ਗਿਆ, ਪਰ ਆਰੇ ਦੇ ਨਾਲ ਚੀਰਿਆ ਗਿਆ ਭਾਈ ਮਤੀ ਦਾਸ ਜੀ। ਤਾਂ ਉਸ ਤੋਂ ਬਾਅਦ ਇਹਨਾਂ ਪਾਪੀਆਂ ਦਾ ਇੱਥੇ ਵਸ ਨਹੀਂ ਹੋਈ, ਤਾਂ ਇਹਨਾਂ ਨੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਪੁੱਛਿਆ ਕਿ ਆਖਰੀ ਇੱਛਾ ਕੀ ਹੈ? ਕਹਿੰਦੇ ਸਾਡੀ ਆਖਰੀ ਇੱਛਾ ਇਹੀ ਹੈ, ਸਾਡੇ ਗੁਰੂ ਦਾ ਮੂੰਹ ਸਾਡੇ ਵੱਲ ਹੋਵੇ, ਸਾਡਾ ਗੁਰੂ ਦੇ ਵੱਲ ਹੋਵੇ। ਹੁਣ ਜਿਵੇਂ ਆਲੂ ਉਬਲਦਾ ਐਦਾਂ ਉਬਾਲਿਆ ਗਿਆ ਭਾਈ ਦਿਆਲਾ ਜੀ ਨੂੰ ਪਾਣੀ ਦੇ ਵਿੱਚ, ਤਸੀਹੇ ਦਿੱਤੇ ਗਏ। ਪਰ ਹੈਰਾਨਗੀ ਦੀ ਗੱਲ ਇਹ ਹੈ ਲਾਡਲੇ ਸਿੱਖਾਂ ਦੀ, ਹਾਏ ਦਾ ਸ਼ਬਦ ਸੀ ਤੱਕ ਨਾ ਉਹਨਾਂ ਨੇ ਉਚਾਰਿਆ। ਤਾਂ ਫਿਰ ਕਹਿੰਦੇ ਇਹਨਾਂ ਨੂੰ, ਤੀਜੇ ਨੂੰ ਕਹਿੰਦੇ ਕੀ ਸਜ਼ਾ ਦਈਏ? ਇਹ ਫਤਵੇ ਜਾਰੀ ਕਰਦੇ ਨੇ ਕਾਜੀ ਮੌਲਵੀ ਇਕੱਤਰ ਬਹਿ ਕੇ, ਫਤਵਾ ਜਾਰੀ ਕਰੋ, ਇਹਦੇ ਲਈ ਆਰੇ ਦੇ ਨਾਲ ਚੀਰ ਦਿਓ, ਇਹਨੂੰ ਦੇਗ ਦੇ ਵਿੱਚ ਉਬਾਲ ਦਿਓ। ਤੀਜੇ ਦੇ ਲਈ ਫਤਵਾ ਫਤਵਾ ਜਾਰੀ ਹੋਇਆ, ਕਹਿੰਦੇ ਇਹਨੂੰ ਸਾੜ ਦਿਓ। ਕਿਵੇਂ ਸਾੜਿਆ ਜਾਵੇ? ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ। ਸਰੀਰ ਤਾਂ ਸਰੀਰ ਹੀ ਹੈ, ਇਹਨੇ ਹਾਏ ਵੀ ਕਰਨਾ ਹੈ, ਇਹਨੇ ਕੁਰਲਾਉਣਾ ਵੀ ਹੈ, ਪਰ ਕਹਿੰਦੇ ਜਦੋਂ ਰੂੰ ਦੇ ਵਿੱਚ ਲਪੇਟ ਕੇ ਉਹਨਾਂ ਨੂੰ ਭਾਈ ਜੀ ਨੂੰ, ਭਾਈ ਸਾਹਿਬ ਨੂੰ ਅੱਗ ਲਾਈ ਗਈ ਹੈ, ਤਾਂ ਇੱਕ ਵੀ ਸ਼ਬਦ ਸੀ ਦਾ ਨਹੀਂ ਆਇਆ। ਜਿਵੇਂ ਅੱਗ ਲੱਗ ਰਹੀ ਸੀ ਨਾ, ਉਹਨਾਂ ਨੇ ਲਾਈ ਹੈ, ਬਾਹਰ ਲਪੇਟਿਆ ਗਿਆ, ਭਾਈ ਸਾਹਿਬ ਨੇ ਇੱਕ ਵੀ ਹੱਥ ਪੈਰ ਨਹੀਂ ਮਾਰਿਆ ਕਿ ਕਹਿ ਦਈਏ ਉਹਨਾਂ ਨੂੰ ਜਾਂ ਪੇਨ ਦਰਦ ਅੱਗ ਦੇ ਨਾਲ ਸੜ ਰਿਹਾ, ਇਹ ਤੋਂ ਵੱਡਾ ਦੁੱਖ ਕੀ ਹੋ ਸਕਦਾ ਹੈ, ਜਿਉਂਦੇ ਜੀ ਅੱਗ ਦੇ ਨਾਲ ਸਾੜਿਆ ਜਾਵੇ। ਪਰ ਇੱਕ ਵੀ ਸ਼ਬਦ ਭਾਈ ਜੀ, ਸਰੀਰ ਦੀ ਕੋਈ ਵੀ ਮੂਵਮੈਂਟ ਨਹੀਂ ਹੋਈ ਉਹਨਾਂ ਦੀ, ਨਾ ਹੱਥ ਦੀ ਨਾ ਪੈਰ ਦੀ, ਸਰੀਰ ਦੀ। ਤਾਂ ਹੁਣ ਇਹਨਾਂ ਪਾਪੀਆਂ ਨੇ ਸੋਚਿਆ ਕਿ ਜਦ ਲਾਡਲੇ ਇਹਨਾਂ ਦੇ ਇਹ ਪਿਆਰੇ ਕਹਿ ਰਹੇ ਨੇ ਤਾਂ ਇਹਨਾਂ ਨੂੰ ਐਦਾਂ ਤਸੀਹੇ ਦਿੱਤੇ ਗਏ, ਤਾਂ ਫਿਰ ਇਹਨਾਂ ਦੇ ਗੁਰੂ ਦੇ ਲਈ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ? ਕਾਜੀ ਮੌਲਵੀ ਇਕੱਤਰ ਹੋਏ ਸਾਰੇ, ਸਜ਼ਾ ਦਿਓ ਇਹਨਾਂ ਨੂੰ। ਤਾਂ ਉਸ ਤੋਂ ਪਹਿਲਾਂ ਜਿਹੜੇ ਇਤਿਹਾਸਕਾਰ ਲਿਖਦੇ ਨੇ, ਜਿਹੜੀ ਆ ਰਾਤ ਲੰਘੀ ਹੈ, ਰਾਤ ਲੰਘੀ ਹੈ, ਜਿਵੇਂ ਪੱਚੀ ਵਾਲੀ ਰਾਤ ਸੀ ਤਾਂ ਚੌਵੀ ਵਾਲੀ ਰਾਤ ਸੀ, ਤਾਂ ਕਹਿੰਦੇ ਬਾਰਾਂ ਕੁ ਵਜੇ ਭਾਈ ਅਬਦੁੱਲਾ ਇਹਨਾਂ ਦੀ ਹੈ ਜਿਹੜਾ ਕੋਤਵਾਲ ਦੀ ਨਿਗਰਾਨੀ ਰੱਖਣ ਵਾਲਾ ਸੀ ਕਿ ਇਹਨਾਂ ਨੂੰ ਤਿੱਖੇ ਸੂਬਿਆਂ ਦੇ ਵਿੱਚ ਰੱਖਿਆ ਹੋਇਆ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਤਾਂ ਇਹਨਾਂ ਦਾ ਪੂਰਾ ਧਿਆਨ ਰੱਖਣਾ। ਅੱਖ ਅਸਲ ਅਸਲ ਮਾ ਤਾਂ ਉਹਨਾਂ ਦੀ ਅੱਖ ਲੱਗਦੀ ਨਹੀਂ ਸੀ, ਅਤੇ ਜੇ ਲੱਗੇ ਵੀ ਕਹਿੰਦੇ ਤੂੰ ਬਾਹਰੋਂ ਇਹ ਤੈਨੂੰ ਉਹਨਾਂ ਨੂੰ ਦਿੱਤਾ ਹੋਇਆ ਸੀ ਕਿ ਮਾਰਨਾ। ਕਿਰਪਾਨਾਂ ਸੀ ਉਹਨਾਂ ਦੇ ਕੋਲ, ਬਰਛੇ ਸੀ ਉਹਨਾਂ ਦੇ ਕੋਲ ਕਿ ਇਹਨਾਂ ਨੂੰ ਸੌਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਤਾਂ ਇਹਨਾਂ ਦੇ ਮਾਰਨਾ। ਐਦਾਂ ਤਸੀਹੇ ਦਿੱਤੇ ਜਾਂਦੇ ਸੀ। ਇਹ ਵਿੱਚ ਸੀ ਉਹਨਾਂ ਦੇ ਸ਼ਾਮਲ। ਇਹਨੇ ਮਾਰਿਆ ਤਾਂ ਨਹੀਂ, ਪਰ ਗੁਰੂ ਕੇ ਲਾਡਲੇ ਸਿੱਖਾਂ ਨੂੰ ਵੇਖ ਕੇ ਇਹਦਾ ਅੰਦਰ ਇਤਨਾ ਪਚੀਸ ਗਿਆ, ਇਹਨੇ ਜਿੰਦਰਾ ਜਿਹੜਾ ਸੀ ਉਹ ਪਿੰਜਰੇ ਦਾ ਕਿ ਪਿੰਜਰਾ ਖੋਲ ਦਿੱਤਾ ਰਾਤ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਕਹਿੰਦੇ ਤੁਸੀਂ ਜਾਓ। ਉਹਨਾਂ ਨੇ ਪੁੱਛਿਆ ਤੁਸੀਂ ਕੌਣ? ਕਹਿੰਦੇ ਮੈਂ ਅਬਦੁੱਲਾ, ਅਬਦੁੱਲਾ ਖਾਂ, ਮੇਰੇ ਕੋਤਵਾਲ, ਇੱਥੇ ਮੇਰੀ ਜਿਹੜੀ ਡਿਊਟੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੜੀ ਠਰਮੀ ਆਵਾਜ਼ ਦੇ ਵਿੱਚ, ਜਿਨ੍ਹਾਂ ਨੂੰ ਕਈ ਦਿਨ ਹੋ ਗਏ ਇਹ ਤਸੀਹੇ ਸਹਿੰਦਿਆਂ ਉਹਨਾਂ ਨੂੰ, ਉਹਨਾਂ ਨੇ ਪੁੱਛਿਆ, ਕਹਿੰਦੇ ਭਾਈ ਅਬਦੁੱਲੇ, ਤਾਂ ਕਹਿੰਦੇ ਜਿਹੜਾ ਕੁਝ ਤੂੰ ਕਰਦਾ ਪਿਆ ਤਾਂ ਔਰੰਗਜ਼ੇਬ ਨੇ ਪਤਾ ਤੇਰਾ ਕੀ ਕਰਨਾ ਹੈ, ਤੇਰੇ ਪਰਿਵਾਰ ਨੂੰ ਕੀ ਤਸੀਹੇ ਦੇਣੇ ਨੇ। ਅਬਦੁੱਲਾ ਕਹਿਣ ਲੱਗਾ ਮੈਨੂੰ ਪਤਾ ਹੈ ਕਿ ਜਿਹੜਾ ਅੱਜ ਤੁਹਾਡੇ ਲਾਡਲੇ ਸਿੱਖਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਇੱਕ ਨੂੰ ਆਰੇ ਦੇ ਨਾਲ ਚੀਰਿਆ ਗਿਆ ਅਤੇ ਇੱਕ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਕਹਿੰਦੇ ਮੇਰਾ ਅੰਦਰ ਦਾ ਪਸੀਸ ਗਿਆ, ਉਹਨਾਂ ਪਿਆਰਿਆਂ ਨੇ ਇੱਕ ਵੀ ਸ਼ਬਦ ਸੀ ਦਾ ਨਹੀਂ ਉਚਾਰਿਆ, ਹਾਏ ਦਾ ਸ਼ਬਦ ਨਹੀਂ ਉਹਨਾਂ ਨੇ ਕਿਹਾ, ਤਸੀਹੇ ਦਿੱਤੇ ਗਏ ਉਹਨਾਂ ਨੂੰ। ਅਤੇ ਦੂਸਰੀ ਗੱਲ, ਮੈਂ ਤੁਹਾਡੇ ਤੋਂ ਇਤਨਾ ਸਦਕੇ ਜਾਣਾ, ਇਤਨਾ ਵਾਰਨੇ ਜਾਣਾ ਕਿ ਤੁਹਾਡੇ ਲਾਡਲੇ ਸਿੱਖ ਇੱਕੋ ਹੀ ਗੱਲ ਕਹਿੰਦੇ ਸੀ ਕਿ ਸਾਡਾ ਮੂੰਹ ਸਾਡੇ ਗੁਰੂ ਦੇ ਵੱਲ ਹੋਵੇ, ਸਾਡੇ ਗੁਰੂ ਦਾ ਮੂੰਹ ਸਾਡੇ ਵੱਲ ਹੋਵੇ। ਇਹਦੇ ਕਰਕੇ ਜਿਵੇਂ ਹੁਣ ਹੋਵੇਗੀ, ਪਰਿਵਾਰ ਦੇ ਨਾਲ ਹੋਵੇ, ਮੇਰੇ ਨਾਲ ਹੋਵੇ, ਸਾੜਨ ਤੋਂ ਵੱਧ ਤਾਂ ਕੋਈ ਸਜ਼ਾ ਨਹੀਂ ਹੈ, ਉਹ ਵੀ ਕਬੂਲ ਹੈ ਮੈਨੂੰ। ਆਰੇ ਦੇ ਨਾਲ ਚੀਰਨ ਤੋਂ ਵੱਧ ਤਾਂ ਕੋਈ ਸਜ਼ਾ ਨਹੀਂ ਹੈ, ਉਹ ਵੀ ਕਬੂਲ ਹੈ ਮੈਨੂੰ। ਆ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਕਹਿੰਦੇ ਉਹ ਵੀ ਮੈਨੂੰ ਕਬੂਲ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਭਾਈ ਸਾਡੇ ਲਾਡਲੇ ਸਿੱਖਾਂ ਨੇ ਸਮੁੱਚੀ ਮਾਨਵਤਾ ਦੇ ਲਈ ਇਹ ਜਿਹੜੀ ਸ਼ਹੀਦੀਆਂ ਦਿੱਤੀਆਂ ਨੇ, ਮੇਰੇ ਲਈ ਨਹੀਂ। ਅਸੀਂ ਤਾਂ ਸਿਰਫ ਉਹਨਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਿਆ ਹੋਇਆ। ਇਹ ਆਉਣ ਵਾਲਾ ਸਮਾਂ ਦੱਸੇਗਾ, ਤੁਹਾਡੇ ਇਸਲਾਮ ਧਰਮ ਦੇ ਵਿੱਚ ਵੀ ਇਹ ਪ੍ਰਚਲਿਤ ਹੋਵੇਗਾ ਕਿ ਇਹਨਾਂ ਪਾਪੀਆਂ ਨੇ ਬੜੇ ਧੋਖੇ ਕੀਤੇ ਸੀ, ਜਿਹੜੇ ਇਹ ਸਜ਼ਾਵਾਂ ਦੇ ਰਹੇ ਨੇ ਔਰੰਗਜ਼ੇਬ ਵਰਗੇ, ਲਾਹਨਤਾਂ ਵੇਖੀ ਆਉਣ ਵਾਲੇ ਸਮੇਂ ਦੇ ਵਿੱਚ। ਸਤਿਗੁਰੂ ਕਹਿਣ ਲੱਗੇ, ਭਾਈ ਅਬਦੁੱਲੇ, ਤਾਂ ਮੈਂ ਤੇਰੀ ਇਸ ਸੇਵਾ ਨੂੰ ਸਿਰ ਮੱਥੇ ਪ੍ਰਵਾਨ ਕਰਦਾ, ਪਰ ਮੈਂ ਬਾਅਦ ਦੇ ਵਿੱਚ ਆਪਣੇ ਸਿੱਖਾਂ ਨੂੰ ਕੋਈ ਇਹ ਨਾ ਕਹਿ ਦੇ ਤੁਹਾਡੇ ਗੁਰੂ ਨੂੰ ਕਿ ਤੁਹਾਡਾ ਗੁਰੂ ਪਿੰਜਰੇ ਦੇ ਵਿੱਚ ਬੰਦ ਸੀ, ਕਿਸੇ ਨੇ ਛੱਡ ਦਿੱਤਾ, ਉਹ ਪਿੱਠ ਦਿਖਾ ਕੇ ਭੱਜ ਗਿਆ, ਮੌਤ ਤੋਂ ਡਰਦਾ ਤੁਹਾਡਾ ਗੁਰੂ ਨੱਸ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਭਾਈ ਅਬਦੁੱਲੇ ਦਾ ਸਮਾਂ ਆਵੇਗਾ, ਤੇਰਾ ਨਾਮ ਵੀ ਕਹਿੰਦੇ ਰੋਸ਼ਨ ਹੋਵੇਗਾ। ਭਾਈ ਅਬਦੁੱਲੇ ਨੇ ਬੜੇ ਤਰਲੇ ਕੀਤੇ, ਕਹਿੰਦੇ ਤੁਸੀਂ ਨੱਸ ਜਾਓ, ਤੁਸੀਂ ਭੱਜ ਜਾਓ। ਉਹ ਕਹਿੰਦੇ ਨਹੀਂ ਪਿਆਰਿਆ, ਤੂੰ ਇਹਨੂੰ ਪਿੰਜਰੇ ਨੂੰ ਬੰਦ ਕਰ ਦੇ। ਤਾਂ ਇਹਨਾਂ ਨੇ ਮੈਨੂੰ ਪਤਾ ਹੁਣ ਸਾਨੂੰ ਸ਼ਹੀਦ ਕਰਨਾ ਹੈ, ਸਾਡੀ ਵਾਰੀ ਹੈ, ਮੈਂ ਨਹੀਂ ਚਾਹੁੰਦਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਇਦਾਂ ਹੀ ਬੇਵਜ੍ਹਾ ਕਿੱਥੇ ਜਾਵਾਂਗਾ, ਕਿੱਦਾਂ ਕਰਾਂਗਾ। ਜਿਹੜੀ ਸਾਡੀ ਪੱਖ ਹੈ, ਅੱਜ ਪੱਖ ਰਹਿੰਦੀ ਦੁਨੀਆ ਤੱਕ ਸਾਡਾ ਪੱਖ ਰਹੇਗਾ। ਜੇ ਮੈਂ ਅੱਜ ਇਹ ਪਿੰਜਰਾ ਛੱਡ ਕੇ ਚਲਿਆ ਗਿਆ, ਸਾਡਾ ਪੱਖ ਇੱਥੇ ਖਤਮ ਹੋ ਜਾਏਗਾ। ਇਹ ਸਮੁੱਚੀ ਮਾਨਵਤਾ ਦੇ ਲਈ ਅਸੀਂ ਨੇ ਇਹ ਸਭ ਕੁਝ ਕੀਤਾ ਹੈ। ਤਾਂ ਭਾਈ ਅਬਦੁੱਲਾ ਜੀ ਮੰਨ ਲਓ ਉਹ ਆਪਣੀ ਡਿਊਟੀ ਤੇ ਗਏ, ਪਿੰਜਰਾ ਫਿਰ ਬੰਦ ਕੀਤਾ। ਉਸ ਤੋਂ ਬਾਅਦ ਫਿਰ ਦੂਜਾ, ਜਿਵੇਂ ਇਹ ਰਾਤ ਸੀ, ਅੱਜ ਪੱਚੀ ਨਵੰਬਰ ਜਿਹੜਾ ਆਇਆ ਅੱਜ ਦਾ ਦਿਨ, ਉਹਨਾਂ ਨੂੰ ਮੰਨ ਲਓ ਢੰਡੋਰਾ ਹੋਰ ਪਟਾਇਆ ਗਿਆ, ਔਰੰਗਜ਼ੇਬ ਪਾਪੀ ਵੱਲੋਂ ਰੌਲਾ ਪਾਇਆ ਗਿਆ, ਆਓ। ਤਾਂ ਫਿਰ ਇਹਨਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲਈ ਫਤਵਾ ਜਾਰੀ ਕੀਤਾ। ਤਾਂ ਇਹਨਾਂ ਨੂੰ ਕਹਿੰਦੇ ਇਹਦਾ ਸਿਰ ਸਿਰ ਕਲਮ ਕਰ ਦਿਓ। ਕਾਜ਼ੀਆਂ ਨੇ, ਮੌਲ ਮੁਲਾਣਿਆਂ ਨੇ, ਮੌਲਵੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੇ ਫਤਵੇ ਜਾਰੀ ਕੀਤੇ, ਕਹਿੰਦੇ ਸਿਰ ਕਲਮ ਕਰ ਦਿਓ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਇਸ਼ਨਾਨ ਕੀਤਾ, ਉੱਥੇ ਖੂਹੀ ਹੈ, ਉਹ ਵੀ ਗੁਰੂ ਕੇ ਪਿਆਰੇ ਗੁਰਦੁਆਰਾ ਸੀਸਗੰਜ ਸਾਹਿਬ ਸਾਹਮਣੇ ਹੋਏ ਨੇ ਲਾਡਲੇ ਸਿੱਖਾਂ ਨੇ, ਗੁਰੂ ਕੇ ਪਿਆਰਿਆਂ ਨੇ। ਮੰਨ ਲਓ ਉਹਨਾਂ ਨੂੰ ਜਦੋਂ ਬਹਿ ਗਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ਼ਨਾਨ ਪਾਣ ਕਰਕੇ, ਜਲਾਦ ਜਿਹੜਾ ਸੀ ਉਹਦਾ ਨਾਂ ਜਿਹੜਾ ਇਤਿਹਾਸ ਦੇ ਅੰਦਰ ਉਹ ਬੜਾ ਪਾਪੀ ਸੀ ਵੈਸੇ, ਪਰ ਉਹਨੂੰ ਸਤਿਗੁਰਾਂ ਨੇ ਕਿਹਾ ਸੈਯਦ ਜਲਾਲਦੀਨ ਇਹਦਾ ਨਾਂ ਹੈ। ਇਹਨੂੰ ਕਿਹਾ, ਕਹਿੰਦੇ ਮਿੱਤਰ ਪਿਆਰਿਆ, ਜਿਵੇਂ ਤੇਰਾ ਦਿਲ ਕਰਦਾ ਤੂੰ ਉਵੇਂ ਸਾਡਾ ਸੀਸ ਕਲਮ ਕਰ ਲਈ, ਪਰ ਮੈਂ ਜਦੋਂ ਤੱਕ ਬਾਣੀ ਪੜ੍ਹ ਰਿਹਾ ਨਾ, ਬਸ ਤੁਹਾਡੇ ਤੇਰੇ ਤੋਂ ਹੀ ਆਗਿਆ ਲੈ ਰਿਹਾ ਕਿ ਉਦੋਂ ਤੱਕ ਤੂੰ ਆਪਣੀ ਕਿਰਪਾਨ ਨਹੀਂ ਚਲਾਉਣੀ। ਜਦੋਂ ਮੈਂ ਬਾਣੀ ਪੜ੍ਹ ਲਈ ਹੈ, ਬਾਣੀ ਦੇ ਅਦਬ ਦੇ ਲਈ ਮੇਰਾ ਸਿਰ ਝੁਕੇਗਾ, ਤਾਂ ਜਿਉਂ ਹੀ ਸਿਰ ਝੁਕਿਆ, ਜਿਵੇਂ ਮਰਜ਼ੀ ਤੂੰ ਆਪਣੀ ਕਿਰਪਾਨ ਚਲਾ ਲੈ। ਤਾਂ ਇੱਦਾਂ ਜਪਜੀ ਸਾਹਿਬ ਦਾ ਪਾਠ ਹੋਇਆ, ਸਮਾਪਤੀ ਹੋਈ, ਸਤਿਗੁਰਾਂ ਨੇ ਸੀਸ ਝੁਕਾਇਆ, ਉਸ ਜਲਾਦ ਨੇ ਨਾਲ ਦੀ ਨਾਲ ਕਿਰਪਾਨ ਮਾਰੀ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸ਼ਹੀਦ ਕਰ ਦਿੱਤਾ। ਤਾਂ ਉਹ ਤਰਥੱਲੀ ਮਚ ਗਈ ਉੱਥੇ। ਉਸ ਸਮੇਂ ਫਿਰ ਸਤਿਕਾਰਯੋਗ ਭਾਈ ਜੀਵਨ ਸਿੰਘ ਜੀ, ਬਾਅਦ ਦਾ ਇਤਿਹਾਸ ਹੈ ਸੰਗਤ ਜੀ, ਪਰ ਅੱਜ ਦਾ ਜਿਹੜਾ ਦਿਨ ਹੈ, ਗੁਰੂ ਕੇ ਲਾਡਲੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਹੈ। ਸੋ ਉਹਨਾਂ ਨੂੰ ਜਿਤਨਾ ਧੰਨਵਾਦ ਕੀਤਾ ਜਾਵੇ ਉਹਨਾਂ ਦਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਉਹਨਾਂ ਦਾ ਪੱਖ ਲੱਭੀਏ ਕਿ ਕਿਉਂ ਸ਼ਹੀਦ ਕੀਤਾ ਗਿਆ, ਕੋਈ ਨਹੀਂ ਲੱਭਦਾ ਪੱਖ, ਕਿਉਂ ਕੀਤਾ ਗਿਆ, ਕਾਰਨ ਕੀ ਹੈ।
ਜੇ ਅੱਜ ਮੰਦਰ ਨੇ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕਰਕੇ ਨੇ। ਅੱਜ ਮੰਦਰ ਦੇ ਵਿੱਚ ਜੇ ਆਰਤੀ ਪੂਜਾ ਹੋ ਰਹੀ ਹੈ ਨਾ, ਉਹਨਾਂ ਦਾ ਧਰਮ ਬਚੇ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਰਕੇ। ਐਦਾਂ ਕਹਿ ਲਈਏ, ਜੇ ਜਗਤ ਹੈ ਨਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਰਕੇ ਹੈ। ਤੇ ਅੱਜ ਦਾ ਸਮਾਂ ਹੋਣਾ ਸੀ, ਸਾਰੇ ਪਾਸੇ ਅੱਲਾਹੂ ਅੱਲਾਹੂ ਹੋਣੀ ਸੀ ਅਤੇ ਨਾ ਇਹ ਕਿਸੇ ਦਾ ਲਿਹਾਜ਼ ਕਰਦੇ ਨੇ। ਅੱਜ ਦਾ ਵੈਸੇ ਸਮਾਂ ਤਬਦੀਲ ਹੋ ਗਿਆ, ਉਹਨਾਂ ਸਮਿਆਂ ਦੀ ਗੱਲ ਹੈ। ਉਦੋਂ ਉਸ ਸਮੇਂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸਭ ਲੋਕ। ਮਤਲਬ ਪੂਰੀ ਸਮੁੱਚੀ ਮਾਨਵਤਾ ਅੱਜ ਇਸਲਾਮ ਧਰਮ ਵਾਲੇ ਵੀ ਉਹਨਾਂ ਦੀ ਇਸ ਸ਼ਹੀਦੀ ਨੂੰ ਕੋਟਾਨ ਕੋਟ ਨਮਨ ਕਰ ਰਹੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੋਟਾਨ ਕੋਟ ਨਮਨ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸਾਧ ਸੰਗਤ ਜੀ, ਤੁਸੀਂ ਸਰਵਣ ਕਰ ਰਹੇ ਸੀ ਕਥਾ ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਵੱਲੋਂ। ਭਾਈ ਸਾਹਿਬ ਜ਼ਿਕਰ ਕਰ ਰਹੇ ਸੀ ਕਿਰਪਾ ਰਾਮ ਜੀ, ਪੰਡਿਤ ਕਿਰਪਾ ਰਾਮ ਜਿਹੜੇ ਕਿ।